ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ। ਨਹੀਂ ਆ ਰਹੇ ਜੀ। ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ, ਸਾਨੂੰ ਕੋਈ ਪਤਾ ਨਹੀਂ।
ਹਾਂ, ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਸਿੱਧਾ ਭੇਜੂੰਗਾ ਜਾਂ?
ਹਾਂਜੀ, ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ, ਪਰ ਜੰਗਲਾਂ ਦੇ ਰਾਹੀਂ ਲੈ ਕੇ ਗਿਆ। ਸਾਡਾ ਲੱਗ ਗਿਆ ਜੀ 1 ਕਰੋੜ 20 ਲੱਖ। ਸਾਡੀ ਸਾਰੀ ਜ਼ਮੀਨ ਵਿਕ ਗਈ ਹੈ, ਘਰ ਵੀ ਗਹਿਣੇ ਪਿਆ, ਸੋਨਾ ਗਹਿਣੇ ਪਿਆ, ਕੁਛ ਵੀ ਪੱਲੇ ਨਹੀਂ ਹੈ।
ਤੇ ਹੁਣ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲੂਗਾ?
ਚੱਲੀ ਜਾਂਦਾ ਜੀ, ਡਰਾਈਵਰੀ ਕਰਦੇ ਆ 8-10 ਹਜ਼ਾਰ ਚ। ਨਹੀਂ ਆ ਰਹੇ ਜੀ। ਸਾਨੂੰ ਪਤਾ ਲੱਗਾ ਜੀ ਸਵੇਰੇ ਵੀ ਪੁਲਿਸ ਲੈ ਗਈ ਉਹਨਾਂ ਨੂੰ। ਉਹਨਾਂ ਦਾ ਜਿਹੜਾ ਝੂਠਾ ਮੁਕੱਦਮਾ ਪਿਆ ਹੋਇਆ ਸੀ ਕੋਈ, ਉਹਦੇ ਕਰਕੇ ਪੁਲਿਸ ਲੈ ਗਈ, ਸਾਨੂੰ ਕੋਈ ਪਤਾ ਨਹੀਂ। ਸਾਨੂੰ ਇਹ ਸੀ ਉਮੀਦ ਵੀ ਅੱਜ ਸਾਡੇ ਬੱਚੇ ਸਾਡੇ ਘਰ ਆ ਜਾਣਗੇ, ਪਰ ਆਏ ਨਹੀਂ।
ਕਿੰਨੇ ਕੁ ਪੈਸੇ ਲੱਗ ਗਏ ਸੀਗੇ?
1 ਕਰੋੜ 20 ਲੱਖ।
ਹਾਂ, ਏਜੰਟ ਨੇ ਤੁਹਾਨੂੰ ਇਹ ਕਿਹਾ ਸੀ ਵੀ ਮੈਂ ਸਿੱਧਾ ਭੇਜੂੰਗਾ ਜਾਂ?
ਹਾਂਜੀ, ਇਹੀ ਕਿਹਾ ਸੀ ਵੀ ਸਿੱਧਾ ਭੇਜਾਂਗੇ, ਪਰ ਜੰਗਲਾਂ ਦੇ ਰਾਹੀਂ ਲੈ ਕੇ ਗਿਆ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਮਿਲ ਜਾਣ।
ਜਿਹੜਾ ਝੂਠਾ ਕੇਸ ਪਿਆ ਹੈਗਾ, ਕਿੰਨੀ ਕੁ ਦੇਰ ਦਾ ਸੀਗਾ ਜੀ?
ਇਹ ਵੀ ਸਾਲ ਕੁ ਪਹਿਲਾਂ ਦਾ ਸੀ ਜੀ, ਕੋਈ ਮੁੰਡਿਆਂ ਨੇ ਕੀਤਾ ਸੀ, ਉਹਦੇ ਵਿੱਚ ਇਹਨਾਂ ਦਾ ਨਾਂ ਆ ਗਿਆ ਸੀ। ਸਾਡੀ ਗੱਡੀ ਕਰਕੇ ਆ ਗਿਆ ਸੀ, ਗੱਡੀ ਦੇ ਕੇ ਪੁਲਿਸ ਨੇ ਕਰਤਾ ਸੀ।
ਹੁਣ ਸਰ
ਗੱਡੀ ਸਾਡੇ ਘਰੋਂ ਬਰਾਮਦ ਹੋਈ ਹੈ।
ਤੁਸੀਂ ਪਹਿਲਾਂ ਵੀ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਵਿੱਚੋਂ ਨਾਮ ਕਢਾਉਣ ਦੀ?
ਨਹੀਂ ਜੀ, ਅਸੀਂ ਕੋਸ਼ਿਸ਼ ਨਹੀਂ ਕੀਤੀ, ਸਾਡੇ ਬੱਚੇ ਬਾਹਰ ਹੀ ਚਲੇ ਗਏ ਸੀ।
ਕਿੰਨਾ ਕੁ ਪੈਸਾ ਲਾਤਾ ਸੀਗਾ ਜੀ?
ਸਾਡਾ ਲੱਗ ਗਿਆ ਜੀ 1 ਕਰੋੜ 20 ਲੱਖ। ਸਾਡੀ ਸਾਰੀ ਜ਼ਮੀਨ ਵਿਕ ਗਈ ਹੈ, ਘਰ ਵੀ ਗਹਿਣੇ ਪਿਆ, ਸੋਨਾ ਗਹਿਣੇ ਪਿਆ, ਕੁਛ ਵੀ ਪੱਲੇ ਨਹੀਂ ਹੈ।
ਤੇ ਹੁਣ ਘਰ ਦੇ ਫਿਰ ਰੋਟੀ ਪਾਣੀ ਦਾ ਖਰਚਾ ਕਿੱਦਾਂ ਚੱਲੂਗਾ?
ਚੱਲੀ ਜਾਂਦਾ ਜੀ, ਡਰਾਈਵਰੀ ਕਰਦੇ ਆ 8-10 ਹਜ਼ਾਰ ਚ।
ਘਰ ਦੀ ਹਾਲਤ ਕਿਸ ਤਰੀਕੇ ਦੀ ਹੈ?
ਬਹੁਤ ਮਾੜੀ ਹੈ।
ਕੀ ਮਤਲਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਰ, ਭਗਵੰਤ ਮਾਨ ਸਰਕਾਰ ਵੱਲ ਸਾਡੀ ਇਹੀ ਅਪੀਲ ਹੈ ਜੀ, ਸਾਡੇ ਬੱਚੇ ਸਾਨੂੰ ਸੌਂਪੇ ਜਾਣ, ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਸਾਡਾ 1 ਕਰੋੜ 20 ਲੱਖ ਹੈ, ਅਸੀਂ ਘੱਟੋ ਘੱਟ ਜੇ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਰੇਟ ਬਹੁਤ ਹਾਈ ਹੋ ਗਏ ਨੇ, ਘੱਟੋ ਘੱਟ ਅਸੀਂ ਆਪਣਾ ਕਰਜ਼ਾ ਕੁਰਜ਼ਾ ਦਾ ਤਾਰੀਏ। ਇਹੀ ਅਪੀਲ ਹੈ, ਸਾਨੂੰ ਬੱਚੇ ਦਵਾਈ ਜਾਣ, ਬਹੁਤ ਬਹੁਤ ਮਿਹਰਬਾਨੀ ਹੋਏਗੀ ਭਗਵੰਤ ਮਾਨ ਸਾਹਿਬ ਦੀ।